ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ ਸਭ ਦਾ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਸੋ ਰੀਅਲ ਐਸਟੇਟ 'ਚ ਇਨਵੈਸਟ ਕਰਨਾ ਆਲਮੋਸਟ ਹਰ ਬੰਦੇ ਦਾ ਸੁਪਨਾ ਹੁੰਦਾ ਤੇ ਆਪਣੇ ਫੋਰ ਫਾਦਰਸ ਨੇ ਵੀ ਸ਼ੁਰੂ ਤੋਂ ਜ਼ਮੀਨਾਂ ਬਣਾਈਆਂ, ਫਿਰ ਉਸ ਤੋਂ ਬਾਅਦ ਸ਼ਹਿਰਾਂ ਵਾਲੇ ਲੋਕਾਂ ਨੇ ਆਪਣੇ ਘਰ ਬਣਾਏ, ਪਲਾਟ ਖਰੀਦੇ। ਤਾਂ ਕਿਉਂਕਿ ਆਪਾਂ ਉਹਨਾਂ ਦੇ ਬੱਚੇ ਹਾਂ ਤਾਂ ਆਫ ਕੋਰਸ ਆਪਾਂ ਨੂੰ ਵੀ ਇਹੀ ਹੈ ਵੀ ਜਿਹੜੇ ਬੰਦੇ ਕੋਲ ਜਿੰਨੀ ਪ੍ਰਾਪਰਟੀ ਹੈ ਉਹ ਉਨਾ ਅਮੀਰ ਹੈ ਜਾਂ ਉਹ ਉਨਾ ਕੰਫਰਟੇਬਲ ਮਹਿਸੂਸ ਕਰਦਾ। ਬਟ ਤੁਸੀਂ ਦੇਖੋਗੇ ਕਿ ਅੱਜ ਦੀ ਡੇਟ 'ਚ ਪ੍ਰਾਪਰਟੀ ਦੇ ਰੇਟਸ ਇੰਨੇ ਜ਼ਿਆਦਾ ਮਹਿੰਗੇ ਹੋ ਗਏ ਆ, ਇੰਨੀ ਜ਼ਿਆਦਾ ਹਾਈ ਉਹਨਾਂ ਦੀ ਵੈਲਿਊਏਸ਼ਨ ਹੋ ਗਈ ਹੈ ਕਿ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਰਹੀ ਘਰ ਬਣਾਉਣਾ, ਜ਼ਮੀਨ ਖਰੀਦਣੀ ਜਾਂ ਕਮਰਸ਼ੀਅਲ ਪ੍ਰੋਪਰਟੀ ਖਰੀਦਣੀ। ਬਟ ਸੁਪਨਾ ਤਾਂ ਹੈ। ਸੋ ਉਹਦਾ ਹੀ ਸੋਲੂਸ਼ਨ ਅੱਜ ਮੈਂ ਲੈ ਕੇ ਆਇਆ। ਸੋ ਬੇਸਿਕਲੀ ਅੱਜ ਕੱਲ੍ਹ ਜੇ ਆਪਾਂ ਪ੍ਰਾਪਰਟੀ 'ਚ ਇਨਵੈਸਟ ਕਰਨ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ 10-15 ਲੱਖ ਤੋਂ ਥੱਲੇ ਕੁਝ ਵੀ ਸਟਾਰਟ ਹੁੰਦਾ ਹੋਊਗਾ, ਔਰ 10-15 ਲੱਖ ਵੀ ਬੇਅਰ ਮਿਨੀਮਮ ਹੀ ਹੈ, ਇਸ ਤੋਂ ਉੱਪਰ ਹੀ ਪੈਸਾ ਆਪਾਂ ਨੂੰ ਚਾਹੀਦਾ ਜਦੋਂ ਆਪਾਂ ਇਨਵੈਸਟ ਕਰਦੇ ਹਾਂ। ਕਰੋੜਾਂ ਰੁਪਈਆ ਵੀ ਕਈ ਵਾਰੀ ਤਾਂ ਘੱਟ ਪੈ ਜਾਂਦਾ ਜੇ ਤੁਸੀਂ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਜਾਂ ਉਹਦੇ ਨੀਅਰ ਬਾਈ ਏਰੀਆਜ਼ 'ਚ ਇਨਵੈਸਟ ਕਰਨ ਦੀ ਗੱਲ ਕਰੋਗੇ। ਇਹਦਾ ਜਿਹੜਾ ਸੋਲਿਊਸ਼ਨ ਮੈਂ ਤੁਹਾਨੂੰ ਦੱਸਣ ਲੱਗਿਆ, ਇਹਦੇ ਬਾਰੇ ਸ਼ਾਇਦ ਤੁਸੀਂ ਕਦੇ ਨਾ ਕਿਤੇ ਪੜ੍ਹਿਆ ਹੋਊਗਾ ਨਾ ਸੁਣਿਆ ਹੋਊਗਾ, ਤੇ ਤੁਹਾਡੇ ਵਾਸਤੇ ਮੈਨੂੰ ਲੱਗਦਾ ਵੀ ਇਹ ਨਵੀਂ ਗੱਲ ਹੋਊਗੀ। ਤਾਂ REIT, real estate investment trust ਹੁੰਦੇ ਆ ਜਿਹੜੇ ਕਿ ਤੁਹਾਨੂੰ ਘੱਟ ਪੈਸਿਆਂ 'ਚ ਪ੍ਰਾਪਰਟੀ ਦਾ ਮਾਲਕ ਬਣਾ ਸਕਦੇ ਆ ਔਰ ਉਹ ਸਾਰੇ ਬੈਨੀਫਿਟਸ ਤੁਹਾਨੂੰ ਦੇ ਸਕਦੇ ਆ ਜਿਹੜੇ ਕਿ ਐਕਚੁਅਲ ਜਦੋਂ ਤੁਸੀਂ ਪ੍ਰਾਪਰਟੀ ਬਾਏ ਕਰਦੇ ਹੋ ਤਾਂ ਤੁਹਾਨੂੰ ਮਿਲਦੇ ਆ। ਠੀਕ ਹੈ, ਸਿਰਫ 370 ਜਾਂ 360 ਰੁਪਈਆਂ 'ਚ। ਇਹ ਕੋਈ ਸਟਾਕ ਨਹੀਂ ਹੈ, ਨਾ ਹੀ ਇਹ ਕੋਈ ਮਿਊਚੁਅਲ ਫੰਡ ਹੈ। ਠੀਕ ਹੈ, ਇਹ ਇੱਕ ਟਰਸਟ ਹੈ ਜਿਹੜਾ ਲੋਕਾਂ ਤੋਂ ਪੈਸੇ ਇਕੱਠੇ ਕਰਦਾ, ਠੀਕ ਹੈ, ਔਰ ਉਹਨਾਂ ਨੂੰ ਉਸ ਬਦਲੇ ਉਹ ਇੱਕ ਯੂਨਿਟ ਦੇ ਦਿੰਦਾ। ਇੱਕ ਯੂਨਿਟ ਦੀ ਰੇਟ ਜਿਵੇਂ 350, 370 ਰੁਪਈਏ ਚੱਲਦਾ, ਔਰ ਉਹ ਸਾਰਾ ਪੈਸਾ ਪੂਲ 'ਚ ਇਕੱਠਾ ਕਰਕੇ ਉਹ ਕਮਰਸ਼ੀਅਲ ਪ੍ਰਾਪਰਟੀਆਂ 'ਚ, ਬਿਜ਼ਨਸ ਪਾਰਕ, IT park, embassy, ਵੱਡੇ ਲੈਵਲ ਤੇ ਜਿਹੜੇ ਆਫਿਸ ਸਪੇਸਿਸ ਵਗੈਰਾ ਹੁੰਦੀਆਂ ਨੇ, ਉਹਨਾਂ 'ਚ ਇਹ ਇਨਵੈਸਟ ਕਰਦਾ। ਔਰ ਉਹਨਾਂ ਦੇ ਜਿੰਨੇ ਵੀ ਉਹਨਾਂ ਨੂੰ ਰੈਵਨਿਊ ਜਨਰੇਟ ਹੁੰਦਾ, ਰੈਂਟਲ ਇਨਕਮ ਜਨਰੇਟ ਹੁੰਦੀ ਹੈ, ਜੋ ਵੀ ਉਹਨਾਂ ਨੂੰ ਪੈਸੇ, ਉਹਨਾਂ ਦੀ ਵੈਲਿਊ ਵੱਧਦੀ, ਉਹ ਸਾਰੇ ਦਾ ਸਾਰਾ ਸ਼ੇਅਰ ਹੋਲਡਰਸ, ਜੋ ਯੂਨਿਟ ਹੋਲਡਰ ਜੋ ਕਿ ਆਪਾਂ ਹੈ, ਉਹ ਆਪਾਂ ਨੂੰ ਉਵੇਂ ਹੀ ਮਿਲੀ ਜਾਂਦਾ ਰਹਿੰਦਾ। ਇਹ ਤਾਂ ਹੋ ਗਈ REIT ਦੀ ਸਿੰਪਲ ਡੈਫੀਨੇਸ਼ਨ। ਹੁਣ ਇਹਨੂੰ ਆਪਾਂ ਡਿਟੇਲ 'ਚ ਵੀ ਸਮਝਾਂਗੇ ਔਰ ਮੈਂ ਅੱਜ ਕਰੀਬਨ ਕਰੀਬਨ 1.5 ਲੱਖ ਰੁਪਈਆ ਤੁਹਾਡੇ ਸਾਹਮਣੇ ਇਹਨਾਂ REIT funds 'ਚ ਲਗਾਊਂਗਾ, ਕਿਉਂਕਿ ਮੈਂ ਉਹੀ ਸਲਾਹ ਤੁਹਾਨੂੰ ਦਿੰਦਾ ਜਾਂ ਉਹੀ ਸਲਾਹ ਮੈਨੂੰ ਤੁਹਾਨੂੰ ਦੇਣ ਦਾ ਹੱਕ ਹੈ ਜਿਹੜੀ ਕਿ ਐਕਚੁਅਲੀ 'ਚ ਮੈਂ ਆਪ ਫੋਲੋ ਕਰਦਾ। ਹਵਾ 'ਚ ਗੱਲ ਕਰਨ ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਔਰ ਇੱਕ ਹੋਰ ਗੱਲ ਮੈਂ ਇੱਥੇ ਤੁਹਾਨੂੰ ਦੱਸ ਦੇਣੀ ਚਾਹੁੰਦਾ, ਮੈਨੂੰ ਕਿਸੇ ਵੀ ਕੰਪਨੀ ਤੋਂ ਕੋਈ ਪੈਸਾ ਨਹੀਂ ਮਿਲਦਾ ਕਿ ਸਾਡੀ ਪ੍ਰਮੋਸ਼ਨ ਕਰੋ, ਮਿਊਚੁਅਲ ਫੰਡ ਤੋਂ ਕੋਈ ਪੈਸਾ ਨਹੀਂ ਮਿਲਦਾ ਕਿ ਸਾਡੀ ਪ੍ਰਮੋਸ਼ਨ ਕਰੋ। ਇਹ ਇੱਕ ਮੇਰੀ ਜਨਰਲ ਅਵੇਅਰਨੈਸ ਦੀ ਇੱਕ ਕੋਸ਼ਿਸ਼ ਆ ਕਿ ਜਿਹੜੀ ਮੈਂ ਪੰਜਾਬੀਆਂ 'ਚ ਇਹ ਫੈਲਾ ਸਕਾਂ ਕਿ ਆਪਾਂ ਨੂੰ ਆਪਣੇ ਫਿਊਚਰ ਵਾਸਤੇ ਵੀ ਸੋਚਣਾ ਚਾਹੀਦਾ, ਉਹਦੇ ਵਾਸਤੇ investment ਕਰਨੀ ਚਾਹੀਦੀ, ਚਾਹੇ 500 1000 ਰੁਪਏ ਨਾਲ ਹੀ ਕਰੋ, ਕਿਉਂਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਨਹੀਂ ਪਤਾ ਮਹਿੰਗਾਈ ਨੇ ਕਿੱਥੇ ਚਲੇ ਜਾਣਾ। ਬਟ ਜੇ ਆਪਾਂ ਅੱਜ ਆਪਣੇ ਬੀਜ investment ਦੇ ਬੋਤੇ ਤਾਂ ਉਹਨਾਂ ਦੇ ਬੜੇ ਵੱਡੇ ਵੱਡੇ ਫਲ ਆਪਾਂ ਨੂੰ ਫਿਊਚਰ 'ਚ ਮਿਲਣੇ। ਮੈਂ ਤਾਂ ਆਪ ਕਰ ਰਿਹਾ, ਤਾਂ ਮੇਰੀ ਕੋਸ਼ਿਸ਼ ਇਹੀ ਹੈ ਵੀ ਤੁਸੀਂ ਵੀ ਮੇਰੇ ਨਾਲ ਇਸ ਰਸਤੇ ਤੇ ਚੱਲੋ ਔਰ ਆਪਾਂ ਜਲਦੀ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣ ਸਕੀਏ। ਸੋ ਆਉਂਦੇ ਹਾਂ ਦੁਬਾਰਾ REIT ਤੇ। REIT ਇਸ ਟਾਈਮ ਤੇ ਇੰਡੀਆ 'ਚ ਟੋਟਲ 4 ਰੀਟਸ ਨੇ ਜਿਹੜੇ ਕਿ ਰੀਅਲ ਐਸਟੇਟ 'ਚ investment ਆਪਣੇ ਬਿਹਾਫ ਤੇ ਕਰਦੇ ਆ ਔਰ ਆਪਾਂ ਨੂੰ ਉਹਨਾਂ ਦੀ ਹਿੱਸੇਦਾਰੀ ਦਿੰਦੇ ਆ। ਤਾਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਕਿ ਜਦੋਂ ਆਪਾਂ ਕਿਸੇ ਵੀ ਇਹਨਾਂ 4 ਰੀਟਸ ਚੋਂ ਜਿਹੜੇ ਤੁਹਾਨੂੰ ਇਸ ਟਾਈਮ ਸਕਰੀਨ ਤੇ ਸ਼ੋਅ ਹੋ ਰਹੇ ਆ, ਤਾਂ ਇਹਦੇ ਚੋਂ ਆਪਾਂ ਦੋ ਰੀਟਸ ਤੇ ਗੱਲ ਕਰਾਂਗੇ। ਇੱਕ ਹੈਗਾ ਐਮਬੈਸੀ ਪਾਰਕ REIT ਹੈ ਔਰ ਦੂਸਰਾ ਹੈਗਾ ਮਾਈਂਡ ਸਪੇਸ REIT। ਇਹ ਦੋਵੇਂ REIT basically ਇਸ ਟਾਈਮ ਤੇ ਇੰਡੀਆ ਦੇ ਸਭ ਤੋਂ ਵੱਡੇ REIT ਹੈ ਔਰ ਜਿਹੜਾ ਐਮਬੈਸੀ ਪਾਰਕ ਹੈ ਉਹ ਏਸ਼ੀਆ ਦੀ ਸਭ ਤੋਂ ਵੱਡੀ ਰੀਅਲ ਐਸਟੇਟ ਜਿਨ੍ਹਾਂ ਕੋਲੇ ਏਰੀਆ ਵਾਈਜ਼, ਲੈਂਡ ਵਾਈਜ਼ ਹੈਗਾ ਉਹ ਹੈ, ਔਰ ਜਿਹੜਾ ਮਾਈਂਡ ਸਪੇਸ ਹੈ ਉਹ ਬੈਂਗਲੌਰ ਦਾ ਸਭ ਤੋਂ ਵੱਡਾ ਰੀਅਲ ਐਸਟੇਟ ਪ੍ਰੋਵਾਈਡਰ ਹੈ ਔਰ ਉਹਨਾਂ ਦਾ ਸਾਰਾ ਕੰਮ ਜਿਹੜਾ ਹੈਗਾ ਉਹ ਇੰਡੀਆ 'ਚ ਹੀ ਹੈ, ਠੀਕ ਹੈ। ਹੁਣ REIT ਦੀ ਗੱਲ ਆਪਾਂ ਅੱਗੇ ਕਰਦੇ ਹਾਂ ਕਿ REIT 'ਚ investment ਕਿਵੇਂ ਕਰ ਸਕਦੇ ਹਾਂ। ਤਾਂ REIT stockmarket 'ਚ NSE, national stock exchange ਔਰ BSE ਦੋਵਾਂ ਤੇ ਲਿਸਟਡ ਹੈ, ਠੀਕ ਹੈ। ਆਪਾਂ ਸਿਰਫ ਔਰ ਸਿਰਫ ਉਹਨਾਂ ਨੂੰ ਓਪਨ ਕਰਨਾ, ਉਹਨਾਂ ਦੀਆਂ ਯੂਨਿਟਸ ਨੂੰ ਬਾਏ ਕਰ ਲੈਣਾ ਔਰ ਯੂਨਿਟ ਬਾਏ ਕਰਨ ਤੋਂ ਬਾਅਦ ਆਪਾਂ ਉਹਨਾਂ ਦੇ ਓਨਰ ਬਣ ਜਾਵਾਂਗੇ। ਆਪਾਂ ਨੂੰ ਸਾਲ 'ਚ 4 ਵਾਰੀ ਰੈਂਟਲ ਇਨਕਮ ਆਊਗੀ। ਉਹਨਾਂ ਨੂੰ ਤਾਂ ਖੈਰ ਮੰਥਲੀ ਆ ਰਹੀ ਹੋਊਗੀ, ਪਰ ਆਪਾਂ ਨੂੰ ਉਹ ਸਾਲ 'ਚ 4 ਵਾਰੀ ਰੈਂਟਲ ਇਨਕਮ ਡਾਇਰੈਕਟ ਆਪਣੇ ਬੈਂਕ ਅਕਾਊਂਟ 'ਚ ਦਿੰਦੇ ਆ, ਐਜ਼ ਅ ਡਿਵੀਡੈਂਡ ਇਨਕਮ ਆਪਾਂ ਨੂੰ ਉਹ ਪੇ ਕਰਦੇ ਆ। ਸੋ ਰੈਂਟਲ ਇਨਕਮ ਬੇਸਿਕਲੀ ਆਪਾਂ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 4 ਵਾਰੀ ਆਊਗੀ। ਇੱਕ ਇੱਕ ਯੂਨਿਟ ਤੇ ਅਪਰੋਕਸੀਮੇਟਲੀ, ਜੋ ਕਿ 350 ਰੁਪਏ ਦੀ ਯੂਨਿਟ ਹੈ, 360 365 ਰੁਪਏ ਰੇਟ ਹੈ ਜਿਹਦਾ, ਆਪਾਂ ਨੂੰ 21 ਰੁਪਏ ਰੈਂਟਲ ਇਨਕਮ ਮਿਲੂਗੀ। ਤਾਂ ਮਤਲਬ ਇੱਕ ਯੂਨਿਟ ਆਪਾਂ ਬਾਏ ਕਰਾਂਗੇ, 21 ਰੁਪਏ ਆਪਾਂ ਨੂੰ ਉਹਦੇ ਸਾਲ ਦਾ ਮਿਲੂਗਾ, ਜੋ ਕਿ 4 ਹਿੱਸਿਆਂ 'ਚ ਡਿਵਾਈਡ ਹੋਊਗਾ। ਤਾਂ 5.5 5.25 ਰੁਪਏ ਪਰ ਯੂਨਿਟ ਆਪਾਂ ਨੂੰ ਪਰ ਕੁਆਟਰ 3 ਮਹੀਨਿਆਂ ਬਾਅਦ ਆਪਣੇ ਅਕਾਊਂਟ 'ਚ ਆਉਣਗੇ। ਤਾਂ ਫੋਰ ਐਗਜ਼ਾਮਪਲ ਜੇ ਆਪਾਂ 10 ਯੂਨਿਟਾਂ ਬਾਏ ਕਰਾਂਗੇ ਜਾਂ ਤਾਂ ਆਪਾਂ ਨੂੰ ਬੇਸਿਕਲੀ 3500 ਰੁਪਏ ਦੇਣਾ ਪਊਗਾ ਔਰ ਆਪਾਂ ਨੂੰ 210 ਰੁਪਏ ਮਿਲਣਗੇ। ਜੇ ਆਪਾਂ 100 ਯੂਨਿਟਾਂ ਬਾਏ ਕਰਾਂਗੇ, 35,000 ਪਿੱਛੇ 2100 ਰੁਪਏ ਮਿਲੂਗਾ। ਆਪਾਂ 1000 ਯੂਨਿਟਾਂ ਬਾਏ ਕਰਾਂਗੇ ਤਾਂ 3.5 ਲੱਖ ਰੁਪਏ ਪਿੱਛੇ 21,000 ਰੁਪਏ ਦੀ ਰੈਂਟਲ ਇਨਕਮ ਆਪਾਂ ਨੂੰ ਆਊਗੀ। ਹੁਣ ਤੁਸੀਂ ਦੇਖੋ, ਜੇ ਰੀਅਲ ਪ੍ਰਾਪਰਟੀ ਨਾਲ ਇਹਦੀ ਤੁਸੀਂ ਤੁਲਨਾ ਕਰੋ ਤਾਂ ਰੀਅਲ ਪ੍ਰਾਪਰਟੀ 'ਚ ਤਾਂ 2 ਜਾਂ 3% ਤੋਂ ਵੱਧ ਤੁਹਾਨੂੰ ਰੈਂਟਲ ਇਨਕਮ ਆਉਂਦੀ ਨਹੀਂ ਜਦੋਂ ਤੁਸੀਂ investment ਕਰਦੇ ਹੋ, ਠੀਕ ਹੈ। ਤਾਂ ਸਪੋਜ਼ ਕੋਈ ਬੰਦੇ ਨੇ 1 ਕਰੋੜ ਰੁਪਏ ਦਾ ਫਲੈਟ ਲਿਆ ਚੰਡੀਗੜ੍ਹ 'ਚ, ਜੋ ਕਿ ਅੱਜ ਕੱਲ੍ਹ ਨਾਰਮਲ ਰੇਟ ਆ, ਠੀਕ ਹੈ, ਇਸ ਤੋਂ ਘੱਟ ਤਾਂ ਫਲੈਟ ਵਧੀਆ ਮਿਲਦਾ ਵੀ ਨਹੀਂ, ਤਾਂ ਤੁਹਾਨੂੰ ਮੈਕਸਿਮਮ 30 ਤੋਂ 35,000 ਰੁਪਇਆ ਉਹਦੀ ਰੈਂਟਲ ਇਨਕਮ ਆ ਰਹੀ ਹੈ।
ਕਰੋੜ ਰੁਪਈਆ ਇਨਵੈਸਟ ਕਰ ਰਹੇ ਹੋ, 30,000 ਰੁਪਈਆ ਤੁਹਾਡੀ ਰੈਂਟਲ ਇਨਕਮ ਆ ਰਹੀ ਹੈ, ਉਹਦੇ 'ਚ ਤੁਸੀਂ ਮੇਨਟੇਨੈਂਸ ਚਾਰਜਿਸ ਵੀ ਦੇਣੇ ਆ, ਜੇ ਤੁਹਾਡਾ ਫਲੈਟ ਖਾਲੀ ਹੋ ਗਿਆ ਤਾਂ ਬ੍ਰੋਕਰ ਨੂੰ ਵੀ ਪੈਸੇ ਦੇਣੇ ਆ, ਔਰ ਹੋਰ ਕੋਈ ਇਸ਼ੂ ਆਉਂਦਾ ਕੋਈ ਤਾਂ ਉਹਦੇ 'ਚ ਵੀ ਤੁਸੀਂ ਪੈਸੇ ਦੇਣੇ ਆ, ਤਾਂ ਮੇਨਟੇਨੈਂਸ ਜਿਹੜੀ ਹੁੰਦੀ ਹੈ, ਹੈ ਨਾ। ਸੋ ਤੁਹਾਨੂੰ ਤਾਂ ਲੈ ਦੇ ਕੇ ਜਿਹੜਾ ਹੈਗਾ 20-22 ਹਜ਼ਾਰ ਰੁਪਈਆ ਮਸਾਂ ਬਚਣਾ। 1 ਕਰੋੜ ਰੁਪਈਆ ਇਨਵੈਸਟ ਕੀਤਾ, ਮਹੀਨੇ ਦਾ 20,000 ਰੁਪਈਆ, ਸਾਲ ਦਾ ਜਿਹੜਾ ਹੈਗਾ ਉਹ ਤੁਸੀਂ 2,40,000 ਰੁਪਈਆ ਕਮਾਓਗੇ। ਬਟ ਇਹਦੇ 'ਚ ਤੁਹਾਡੀ ਰੈਂਟਲ ਇਨਕਮ ਜਿਹੜੀ ਹੈਗੀ ਆ ਉਹ ਤੁਹਾਡੀ ਮੋਰ ਦੈਨ 5.5-6% ਦੇ ਆਸ-ਪਾਸ ਹੈ। ਦੂਸਰੀ ਗੱਲ, ਤੁਸੀਂ ਕਹੋਗੇ ਕਿ ਠੀਕ ਹੈ ਰੈਂਟਲ ਇਨਕਮ ਆ ਰਹੀ ਹੈ, ਬਟ ਸਾਡੀ ਪ੍ਰੋਪਰਟੀ ਵੀ ਤਾਂ ਇਨਕਰੀਜ਼ ਹੋਊਗੀ, ਸਾਡੀ ਕਰੋੜ ਦੀ 5 ਸਾਲਾਂ ਨੂੰ 10 ਸਾਲਾਂ ਨੂੰ 2 ਕਰੋੜ ਰੁਪਏ ਤਾਂ ਹੋ ਜਾਊਗਾ। ਤਾਂ ਜਦੋਂ ਤੁਸੀਂ REIT 'ਚ ਇਨਵੈਸਟ ਕਰਦੇ ਹੋ ਤਾਂ ਜਦੋਂ ਮਾਰਕੀਟ 'ਚ ਜਿੱਥੇ ਤੁਹਾਡੇ ਪੈਸੇ ਲੱਗੇ ਹੋਏ ਨੇ, ਜਿਹੜੀਆਂ ਰੀਅਲ ਐਸਟੇਟ 'ਚ ਤੁਹਾਡੇ ਪੈਸੇ ਕਮਰਸ਼ੀਅਲ 'ਚ ਲੱਗੇ ਹੋਏ, ਉਹਨਾਂ ਦੀ ਵੀ ਪ੍ਰੋਪਰਟੀ ਜਿਹੜੀ ਹੈਗੀ ਆ ਉਹਨਾਂ ਦੀ ਵੈਲਿਊ ਇਨਕਰੀਜ਼ ਹੋਊਗੀ ਔਰ ਤੁਹਾਨੂੰ ਉਹਦੇ 'ਚ ਵੀ ਜਿਹੜਾ ਹੈਗੇ ਉਹ ਪੈਸੇ ਵਧਣਗੇ। ਫੋਰ ਐਗਜ਼ਾਮਪਲ, ਜਿਵੇਂ 350 ਰੁਪਈਆ ਹੁਣ ਚੱਲ ਰਿਹਾ ਪਰ ਯੂਨਿਟ ਦਾ ਰੇਟ, ਤਾਂ ਹੋ ਸਕਦਾ 5 ਜਾਂ 7 ਸਾਲਾਂ ਨੂੰ ਇਹ 700 ਰੁਪਈਆ ਹੋ ਜੇ, 1000 ਰੁਪਈਆ ਹੋ ਜੇ। ਰੈਂਟਲ ਇਨਕਮ ਤਾਂ ਆਈ ਆਈ, ਪਲੱਸ ਜਿਹੜੀ ਤੁਹਾਡੀ ਐਪਰੀਸੀਏਸ਼ਨ ਆ ਉਹ ਆ। ਦੂਸਰੇ ਨੰਬਰ ਤੇ ਪ੍ਰੋਪਰਟੀ ਨੂੰ ਖਰੀਦਣਾ ਔਰ ਵੇਚਣਾ ਬੜਾ ਹੈਕਟਿਕ ਕੰਮ ਆ। ਆਮ ਬੰਦਾ ਜਿਹੜਾ ਹੈਗਾ, ਜਿਹੜਾ ਵਿਚਾਰਾ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਆ, ਉਹਦੇ ਵਾਸਤੇ ਕਿੰਨੀ ਪ੍ਰੋਬਲਮ ਆ। ਰਿਸ਼ਵਤ ਤੋਂ ਬਿਨਾਂ ਰਜਿਸਟਰੀਆਂ ਨਹੀਂ ਹੁੰਦੀਆਂ, ਫਿਰ ਉਸ ਤੋਂ ਬਾਅਦ ਲੀਗਲ ਮੈਟਰਸ ਕਿੰਨੇ ਆ, ਗਲਤ ਪ੍ਰੋਪਰਟੀ ਖਰੀਦ ਲਈ, ਕਬਜ਼ਾ ਹੋ ਗਿਆ, ਉਸ ਤੋਂ ਬਾਅਦ ਫਿਰ ਹੋਰ ਵੀ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਆਪਾਂ ਮਤਲਬ ਕਿ ਪੜ੍ਹਦੇ ਸੁਣਦੇ ਹਾਂ ਅਖਬਾਰਾਂ 'ਚ ਜੋ ਪ੍ਰੋਬਲਮਸ ਆਉਂਦੀਆਂ ਨੇ ਪ੍ਰੋਪਰਟੀ ਨੂੰ ਲੈ ਕੇ। ਬਟ ਜਦੋਂ ਆਪਾਂ ਇਹਦੇ ਫੰਡ ਖਰੀਦ ਲਏ, REIT ਖਰੀਦ ਲਿਆ, ਤਾਂ ਉਹਦੇ 'ਚ ਇੱਦਾਂ ਦੀ ਕੋਈ ਇਸ਼ੂ ਨਹੀਂ ਹੈ, ਨਾ ਆਪਾਂ ਨੂੰ ਕੋਈ ਬ੍ਰੋਕਰ ਲੱਭਣਾ ਪੈਣਾ, ਨਾ ਆਪਾਂ ਨੂੰ ਰਜਿਸਟਰੀ ਕਰਾਉਣੀ ਪੈਣੀ ਹੈ, ਨਾ, ਕਿਉਂਕਿ ਜਦੋਂ ਆਪਾਂ ਇੱਕ ਟਰਸਟ ਕੋਲੇ ਸਾਰੀ ਪ੍ਰੋਪਰਟੀ ਔਰ ਟਰਸਟ ਦੇ ਆਪਾਂ ਹਿੱਸੇਦਾਰ, ਤਾਂ ਆਪਾਂ ਐਕਚੁਅਲੀ 'ਚ ਸਿੱਧੇ ਤੌਰ ਤੇ ਆਪਾਂ ਪ੍ਰੋਪਰਟੀ ਦੇ ਓਨਰ ਆ, ਪਰ ਆਪਾਂ ਨੂੰ ਕੋਈ ਵੀ ਖਰਚਾ ਪਾਣੀ ਜਾਂ ਕੁਝ ਵੀ ਆਪਾਂ ਨੂੰ ਕਦੇ ਕੋਰਟ ਕਚਹਿਰੀਆਂ 'ਚ ਰਜਿਸਟਰੀ ਕਰਾਉਣ ਵਾਸਤੇ ਨਹੀਂ ਜਾਣਾ। ਔਰ ਸਭ ਤੋਂ ਇੰਪੋਰਟੈਂਟ ਗੱਲ ਹੁੰਦੀ ਹੈ, ਪ੍ਰੋਪਰਟੀ ਧੱਕੇ ਖਾਣੇ ਪੈਂਦੇ ਜਦੋਂ ਤੁਸੀਂ ਮੌਕੇ ਤੇ ਆਪਣੇ ਪੈਸੇ ਨੂੰ ਲਿਕੁਇਡ ਕਰਾਉਣਾ ਚਾਹੁੰਦੇ ਹੋ, ਤੁਸੀਂ ਸੈੱਲ ਕਰਨਾ ਚਾਹੁੰਦੇ ਹੋ। ਹੁਣ ਤੁਸੀਂ ਪ੍ਰੋਪਰਟੀ ਨੂੰ ਸੈੱਲ ਕਰਨਾ ਤਾਂ ਤੁਸੀਂ ਮੰਨ ਲਓ ਅੱਜ ਤੁਹਾਨੂੰ ਕਰੋੜ ਰੁਪਏ ਦੀ ਤੁਹਾਡੀ ਪ੍ਰੋਪਰਟੀ, ਤੁਹਾਨੂੰ ਅੱਜ 50, 60, 70 ਲੱਖ ਰੁਪਏ ਦੀ ਲੋੜ ਪੈ ਗਈ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕੱਲ੍ਹ ਉਹ 50, 60, 70 ਲੱਖ ਰੁਪਈਆ ਕਿਵੇਂ ਅਰੇਂਜ ਕਰੋਗੇ? ਤੁਹਾਨੂੰ ਤਾਂ ਘੱਟੋ ਘੱਟ 2 ਜਾਂ 3 ਮਹੀਨੇ, ਮਿਨੀਮਮ 20 ਤੋਂ 25 ਦਿਨ, ਉਹ ਮੈਕਸੀਮਮ ਕਈ ਵਾਰੀ 5-5, 6-6 ਮਹੀਨੇ ਰੇਟ ਨਹੀਂ ਮਿਲਦਾ। ਔਰ ਜਦੋਂ ਲੋਕਾਂ ਨੂੰ ਪਤਾ ਲੱਗਦਾ ਵੀ ਇਹਦੀ ਪ੍ਰੋਪਰਟੀ ਦੀ ਜਿਹੜੀ ਇਹਨੇ ਜਲਦੀ ਵੇਚਣੀ ਹੈ ਤਾਂ ਉਹਦੇ ਰੇਟ ਤੋੜ ਦਿੰਦੇ ਆ। ਬ੍ਰੋਕਰਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈ, ਠੀਕ ਹੈ ਨਾ। ਸੋ ਬਟ REIT 'ਚ ਕੀ ਹੈ, ਤੁਸੀਂ ਅੱਜ ਲਿਆ, ਮੰਨ ਲਓ ਤੁਸੀਂ 350 ਰੁਪਈਆ ਤੇ ਲਿਆ, ਤੁਸੀਂ 10 ਲੱਖ ਰੁਪਈਆ ਲਾਤਾ, ਤੁਹਾਨੂੰ 4 ਦਿਨਾਂ ਬਾਅਦ ਲੋੜ ਪੈ ਗਈ ਪੈਸੇ ਦੀ, ਤੁਸੀਂ ਮਿੰਟ 'ਚ ਸੈੱਲ ਕਰੋਗੇ, ਤੁਸੀਂ 350 ਜਾਂ ਜੋ ਵੀ ਉਹਦੇ ਰੇਟ ਚੱਲ ਰਿਹਾ ਹੋਊਗਾ ਉਹਦੇ ਤੇ ਤੁਸੀਂ ਸੈੱਲ ਕਰਕੇ ਤੁਹਾਡਾ ਪੈਸਾ 24 ਘੰਟਿਆਂ 'ਚ ਲਿਕੁਇਡੇਟ ਹੋ ਗਿਆ। ਤਾਂ ਹੋਰ ਬੈਨੀਫਿਟ ਤੁਹਾਨੂੰ ਦੱਸੋ ਕੀ ਚਾਹੀਦੇ ਆ? ਇਹ ਇੰਡੀਆ 'ਚ ਕਨਸੈਪਟ ਨਵਾਂ ਹੋ ਸਕਦਾ, ਪਰ ਜੇ ਤੁਸੀਂ US, Canada, Singapore, ਆਪਣਾ ਹਾਂਗਕਾਂਗ, ਚਾਈਨਾ, ਇੱਥੇ ਇਹ ਕਨਸੈਪਟ ਬਹੁਤ ਪੁਰਾਣਾ ਹੈ। 20-20, 25-25, 50-50 ਸਾਲ ਤੋਂ ਪੁਰਾਣੇ ਕਨਸੈਪਟ ਨੇ। ਜਿਹੜੇ ਵੀ ਲੋਕ ਉੱਥੇ ਪ੍ਰੋਪਰਟੀ 'ਚ ਘੱਟ ਪੈਸਿਆਂ ਨਾਲ ਇਨਵੈਸਟ ਕਰਨਾ ਚਾਹੁੰਦੇ, ਉਹ REIT fund ਲੈ ਲੈਂਦੇ ਔਰ ਉਹਨਾਂ ਦੀ ਰੈਂਟਲ ਇਨਕਮ ਉਹਨਾਂ ਨੂੰ ਆਈ ਜਾਂਦੀ ਹੈ ਔਰ ਐਪਰੀਸੀਏਸ਼ਨ ਵੀ ਮਿਲੀ ਜਾਂਦੀ ਹੈ। ਧੋਖੇਧੜੀ ਦਾ ਇਹਦੇ 'ਚ ਕੋਈ ਚਾਂਸ ਨਹੀਂ ਆ।
ਆ ਜਿਹੜੀ ਐਮਬੈਸੀ ਕੰਪਨੀ ਹੈ, ਇਹਦਾ ਮੇਰੇ ਖਿਆਲ ਨਾਲ 20,000 25,000 ਕਰੋੜ ਦੇ ਕਰੀਬ ਮਾਰਕੀਟ ਕੈਪੀਟਲਾਈਜੇਸ਼ਨ ਹੈ ਮਾਰਕੀਟ, ਔਰ ਮਾਈਂਡ ਸਪੇਸ ਦਾ ਵੀ ਮਾਰਕੀਟ ਕੈਪੀਟਲਾਈਜੇਸ਼ਨ ਇੰਨਾ ਹੀ ਹੈ, ਠੀਕ ਹੈ। ਔਰ ਇਹ ਪ੍ਰੋਪਰ ਰੈਗੂਲੇਟਰੀ ਦੇ ਅੰਡਰ ਹੈ, ਸੇਬੀ ਦੇ ਅੰਡਰ ਹੈ, ਇੱਥੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਹੁਣ ਮੈਂ ਤੁਹਾਨੂੰ ਫਟਾਫਟ ਇਹ ਕੰਪਨੀਆਂ 'ਚ ਇਨਵੈਸਟ ਕਰਕੇ ਵੀ ਦਿਖਾ ਦਿੰਦਾ, ਇਹ ਵੀ ਦੱਸ ਦਿੰਦਾ ਕਿ ਕਿਸ ਤਰੀਕੇ ਨਾਲ ਤੁਸੀਂ ਇਸ ਕੰਪਨੀਆਂ 'ਚ ਪੈਸਾ ਆਪ ਲਾਉਣਾ ਤੇ ਲਾ ਸਕਦੇ ਹੋ। ਡਿਸੀਜਨ ਤੁਹਾਡਾ ਹੋਊਗਾ, ਠੀਕ ਹੈ, ਪ੍ਰੋਫਿਟ ਤੁਹਾਨੂੰ ਮਿਲਣਾ, ਸਭ ਕੁਝ ਤੁਸੀਂ, ਮੈਂ ਤਾਂ ਤੁਹਾਨੂੰ ਸਿਰਫ ਜਿਹੜਾ ਹੈਗਾ ਰਸਤਾ ਦਿਖਾਉਣ ਵਾਲਾ ਬੰਦਾ, ਬਾਕੀ ਜਿਹੜੀ ਹੈਗੀ decision always will be yours, ਠੀਕ ਹੈ। ਤਾਂ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਕਿਸ ਤਰੀਕੇ ਨਾਲ ਆਪਾਂ ਇਨਵੈਸਟ ਕਰ ਸਕਦੇ। ਮੈਂ ਇਸ ਸਮੇਂ ਮੇਰੇ ਕੋਲ ਜ਼ੀਰੋਧਾ ਦਾ ਅਕਾਊਂਟ ਹੈ, ਇੱਕ ਅਕਾਊਂਟ, ਉਸ ਵਾਲੇ ਅਕਾਊਂਟ 'ਚ ਮੈਂ REIT ਤੁਹਾਨੂੰ ਬਾਏ ਕਰਕੇ ਦਿਖਾਊਂਗਾ। ਮੇਰਾ ਉਹਦੇ 'ਚ 1.5 ਲੱਖ ਰੁਪਈਆ ਪਿਆ, ਤਾਂ ਆਪਾਂ 75-75 ਹਜ਼ਾਰ ਰੁਪਈਆ ਮਾਈਂਡ ਸਪੇਸ ਦੀ REIT ਔਰ ਐਮਬੈਸੀ ਦੀ REIT ਚਲਾਵਾਂਗੇ, ਠੀਕ ਹੈ ਜੀ। ਕਿ ਮੇਰੇ ਜ਼ੀਰੋਧਾ ਅਕਾਊਂਟ 'ਚ ਅਵੇਲੇਬਲ ਜਿਹੜਾ ਬੈਲੈਂਸ ਹੈਗਾ ਉਹ 1.5 ਲੱਖ ਰੁਪਈਆ ਦਿਖਾ ਰਿਹਾ। ਹੁਣ ਆਪਾਂ 1.5 ਲੱਖ ਰੁਪਈਏ ਨੂੰ ਦੋ REIT 'ਚ ਇਨਵੈਸਟ ਕਰਾਂਗੇ। ਇੱਕ ਜਿਹੜੀ ਹੈਗੀ ਆ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਐਮਬੈਸੀ ਔਰ ਦੂਜਾ ਮਾਈਂਡ ਸਪੇਸ। ਤਾਂ ਐਮਬੈਸੀ ਲਿਖਾਂਗੇ ਆਪਾਂ, ਐਮਬੈਸੀ ਆਪਾਂ ਇਹਨੂੰ NSE 'ਚ ਬਾਏ ਕਰਾਂਗੇ। ਤਾਂ ਇੱਥੇ ਆਪਾਂ ਸਿੰਪਲੀ ਇਹ 363 ਰੁਪਈਆਂ ਦਾ ਇੱਕ ਚੱਲ ਰਿਹਾ, ਠੀਕ ਹੈ ਜੀ। ਆਪਾਂ ਇੱਥੇ ਇਹਨੂੰ ਬਾਏ ਕਰਾਂਗੇ 363 ਰੁਪਈਆਂ ਦੇ ਹਿਸਾਬ ਨਾਲ। ਦੇਖੋ, ਜਿਵੇਂ ਇਹਨੂੰ ਬਾਏ ਕਰਨਾ ਆਸਾਨ ਹੈ, ਉਸੇ ਤਰੀਕੇ ਨਾਲ ਇਹਨੂੰ ਸੈੱਲ ਕਰਨਾ ਵੀ ਓਨਾ ਹੀ ਆਸਾਨ ਹੈ, ਵੀ ਮਤਲਬ ਆਪਾਂ ਜਿੰਨੀ ਛੇਤੀ ਇਹਨੂੰ ਬਾਏ ਕਰ ਸਕਦੇ ਹਾਂ ਉਨੀ ਛੇਤੀ ਇਹਨੂੰ ਸੈੱਲ ਵੀ ਕਰ ਸਕਦੇ ਹਾਂ, ਜੇ ਆਪਾਂ ਨੂੰ ਪੈਸੇ ਦੀ ਰਿਕੁਆਇਰਮੈਂਟ ਹੈਗੀ ਹੈ। ਸੋ ਸਭ ਤੋਂ ਇੰਪੋਰਟੈਂਟ ਇਹਦੇ 'ਚ ਇਹੀ ਹੈ। ਸੋ ਆਪਾਂ ਇਹਨੂੰ ਬਾਏ ਕਰਨ ਲੱਗੇ ਹਾਂ। ਆਹ ਆਪਣਾ ਇੱਥੇ ਆਰਡਰ ਜਿਹੜਾ ਹੈਗਾ ਉਹ ਪਲੇਸ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੂੰ 206 ਯੂਨਿਟਾਂ ਮਿਲ ਗਈਆਂ। ਆਪਣੀ ਪੋਜੀਸ਼ਨ 'ਚ ਵੀ ਰਿਫਲੈਕਟ ਹੋਣਾ ਸ਼ੁਰੂ ਹੋ ਗਿਆ ਕਿ ਆਪਾਂ ਨੂੰ 364.40 ਪੈਸੇ ਦੇ ਇਹਦੇ ਜਿਹੜੇ 206 ਯੂਨਿਟਾਂ ਮਿਲ ਚੁੱਕੀਆਂ ਨੇ। ਹੁਣ ਆਪਾਂ ਮਾਈਂਡ ਸਪੇਸ ਨੂੰ ਬਾਏ ਕਰਾਂਗੇ, ਠੀਕ ਹੈ ਜੀ। ਮਾਈਂਡ ਸਪੇਸ ਨੂੰ ਬਾਏ ਕਰਨ ਵਾਸਤੇ ਆਪਾਂ ਮਾਈਂਡ ਸਪੇਸ ਲਿਖਾਂਗੇ। ਤੁਸੀਂ ਦੇਖੋਗੇ ਕਿ ਜਦੋਂ ਤੁਸੀਂ REIT ਨੂੰ ਬਾਏ ਕਰਨਾ ਤਾਂ ਉੱਥੇ RR ਲਿਖਿਆ ਹੋਊਗਾ, ਠੀਕ ਹੈ। ਇਹ ਰੀਅਲ ਐਸਟੇਟ REIT ਹੈ, ਵੀ ਮਤਲਬ ਇਹ ਸਟਾਕ ਵੀ ਨਹੀਂ ਹੈ, ਮਿਊਚੁਅਲ ਫੰਡ ਵੀ ਨਹੀਂ ਹੈ। ਸੋ ਇਹ ਤੁਹਾਨੂੰ ਧਿਆਨ 'ਚ ਰੱਖਣ ਵਾਲੀ ਗੱਲ ਹੈ ਵੀ ਇਹ ਦੋਵਾਂ ਕੈਟਾਗਰੀਆਂ 'ਚ ਨਹੀਂ ਆਉਂਦਾ। ਸੋ ਇਹਦਾ ਮਕਸਦ ਅਲੱਗ ਹੈ, ਇਹਦਾ ਕੰਮਕਾਰ ਕਰਨ ਦਾ ਤਰੀਕਾ ਅਲੱਗ ਹੈ। ਸੋ ਹੁਣ ਤੁਸੀਂ ਇਹਦੇ 'ਚ ਮੰਨ ਲਓ ਬਾਏ ਕਰ ਲਿਆ, ਇਹਦੇ 'ਚ ਇਹ ਤੁਹਾਨੂੰ 345 ਰੁਪਈਆਂ ਦੀ ਇੱਕ ਯੂਨਿਟ ਪੈ ਰਹੀ ਹੈ। ਤੁਸੀਂ ਇਹਦੇ 'ਚ ਵੀ ਜਿਹੜਾ ਹੈਗਾ ਉਹ ਪੈਸੇ ਲਾਉਣੇ ਆ। ਤੁਸੀਂ ਦੇਖੋ ਕਿ ਆਪਾਂ ਨੂੰ ਐਮਬੈਸੀ 'ਚ ਵੀ ਹੁਣ ਤੁਸੀਂ ਦੇਖੋ ਕਿ ਆਪਾਂ investment ਕਰਤੀ ਦੋਵਾਂ 'ਚ ਔਰ 75-75 ਹਜ਼ਾਰ ਰੁਪਈਆ ਆਪਾਂ ਲਾਤਾ। 1.5 ਲੱਖ ਰੁਪਈਆ ਆਪਣਾ ਟੋਟਲ ਐਮਬੈਸੀ ਔਰ ਮਾਈਂਡ ਸਪੇਸ ਦੀ ਜਿਹੜੀ REITs ਹੈ ਇਹਨਾਂ 'ਚ ਇਨਵੈਸਟ ਹੋ ਚੁੱਕਿਆ, ਠੀਕ ਹੈ। ਔਰ ਇਹ ਦੋਵੇਂ ਕੰਪਨੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦਾ ਕੰਮ ਬਿਜ਼ਨਸ ਪਾਰਕ, IT park ਵਗੈਰਾ ਨੂੰ ਉੱਥੇ ਲੈ ਕੇ ਜਗ੍ਹਾ ਉੱਥੇ ਡਿਵੈਲਪ ਕਰਨ ਤੋਂ ਬਾਅਦ ਫਿਰ ਉੱਥੇ ਉਹ ਇਨਵੈਸਟ ਕਰਵਾਉਂਦੇ ਆ। ਸੋ ਇਹ ਦੋਵੇਂ ਕੰਪਨੀਆਂ ਬਹੁਤ ਵਧੀਆ ਨੇ, ਮੈਨੂੰ ਇਹਨਾਂ 'ਚੋਂ ਰੈਂਟਲ ਇਨਕਮ ਵੀ ਆਊਗੀ ਔਰ ਮੇਰਾ ਪੈਸਾ ਇੱਕ ਤਰੀਕੇ ਨਾਲ। ਹੁਣ ਇਹਨਾਂ 'ਚ ਮੈਂ ਤੁਹਾਨੂੰ ਆਪਣਾ ਇਨਵੈਸਟ ਕਰਨ ਦਾ ਮਕਸਦ ਦੱਸਣ ਲੱਗਿਆ। ਸੋ ਕੀ ਆ ਵੀ ਹੁਣ ਮਾਰਕੀਟ ਜਿਹੜੀ ਆ ਉਹ ਕਾਫੀ ਉੱਪਰ ਵੀ ਚਲੀ ਗਈ ਹੈ ਔਰ ਇਹ ਜ਼ਿਆਦਾ ਵੋਲੇਟਾਈਲ ਰੀਟਸ ਹੁੰਦੇ ਨਹੀਂ। ਸੋ ਮੈਂ ਇਹਨਾਂ 'ਚ ਜਦੋਂ ਪੈਸਾ ਪਾਰਕ ਕਰ ਰਿਹਾ ਤਾਂ ਕੱਲ੍ਹ ਨੂੰ ਮੰਨ ਲਓ ਮਾਰਕੀਟ ਥੱਲੇ ਡਿੱਗ ਪਈ ਤਾਂ ਮੇਰਾ 1.5 ਲੱਖ ਰੁਪਈਆ ਐਸੀ ਜਗ੍ਹਾ 'ਤੇ ਹੋਊਗਾ ਜਿਹੜਾ ਉਦੋਂ ਉਹਦੀ ਵੈਲਿਊ ਘਟੀ ਨਹੀਂ ਹੋਊਗੀ। ਤਾਂ ਜੇ ਮੈਨੂੰ ਇਮੀਡੀਏਟਲੀ ਪੈਸੇ ਮਾਰਕੀਟ 'ਚ ਲਾਉਣ ਦੀ ਲੋੜ ਪੈ ਗਈ ਤਾਂ ਮੈਂ ਉਹ ਵੀ ਕਰ ਸਕਦਾ। ਜੇ ਮਾਰਕੀਟ ਉੱਪਰ ਜਾਂਦੀ ਰਹੀ, ਉਹਦੇ 'ਚ ਤਾਂ ਮੇਰੀ investment ਹੈ ਹੀ, ਔਰ ਇਹ ਮੈਨੂੰ ਆਰਾਮ ਨਾਲ 5-6% ਡਿਵੀਡੈਂਡ ਯੀਲਡ, ਮਤਲਬ ਰੈਂਟਲ ਇਨਕਮ ਦੇਈ ਜਾਊਗੀ ਔਰ ਬਾਕੀ ਇਹਦਾ ਜਿਹੜਾ ਰਿਟਰਨ ਹੈਗੀ ਆ ਉਹ ਤਾਂ ਹੈ। ਦੋਸਤੋ, ਹੁਣ ਤੁਹਾਡਾ ਕੋਈ ਵੀ ਸਵਾਲ ਹੋ ਸਕਦਾ ਹੈ ਕਿ ਇਹ ਕੀ ਹੈ, ਜਾਂ ਕੋਈ ਵੀ ਤੁਸੀਂ ਸਵਾਲ ਮੈਨੂੰ ਪੁੱਛ ਸਕਦੇ ਹੋ। ਉਹਨਾਂ ਵਾਸਤੇ ਤੁਸੀਂ ਬੇਸਿਕਲੀ ਕਮੈਂਟ ਕਰੋ, ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਕਮੈਂਟਾਂ 'ਚ ਦੇਈ ਜਾਂਦੇ ਆ। ਜੇ ਤੁਹਾਨੂੰ ਵੀਡੀਓਜ਼ ਅੱਛੀਆਂ ਲੱਗ ਰਹੀਆਂ ਨੇ, ਤੁਹਾਨੂੰ ਇਹਦੇ 'ਚ ਕੁਝ ਵੈਲਿਊ ਮਿਲ ਰਹੀ ਹੈ, ਤੁਹਾਨੂੰ ਇਹ ਲੱਗ ਰਿਹਾ ਕਿ ਹਾਂ ਵੀ ਅਸੀਂ ਕੁਝ ਸਿੱਖ ਵੀ ਰਹੇ ਹਾਂ ਔਰ ਮੈਂ ਕੋਈ ਫਰਾਡ ਵੀ ਨਹੀਂ ਲੱਗ ਰਿਹਾ, ਤਾਂ ਤੁਸੀਂ ਮੇਰੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਿਹੜਾ ਤੁਹਾਨੂੰ ਲੱਗਦਾ ਵੀ ਕੋਈ ਬੰਦੇ ਨੇ ਮੇਰੀ ਵੀਡੀਓ ਨਾ ਦੇਖੀ ਹੋਵੇ, ਤੁਸੀਂ ਆਪਣੇ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ, ਕਿਉਂਕਿ ਮੇਰਾ ਮੇਨ ਮਕਸਦ ਅਵੇਅਰਨੈਸ ਫੈਲਾਉਣਾ ਹੀ ਆ, ਠੀਕ ਹੈ। ਮੈਂ ਜੋ ਵੀ ਤੁਹਾਨੂੰ ਸਲਾਹ ਦਿੰਦਾ ਜਾਂ ਜੋ ਵੀ ਤੁਹਾਨੂੰ, ਉਹ ਮੈਂ ਆਪ ਵੀ ਕੀਤੀ ਹੋਈ, ਆਪ ਵੀ ਉਹਨੂੰ ਮੈਂ ਅਪਲਾਈ ਕਰਦਾ। ਤੇ ਆਪਾਂ ਹੁਣ ਨੈਕਸਟ ਵੀਡੀਓ 'ਚ ਮਿਲਾਂਗੇ। ਤੁਸੀਂ ਕਮੈਂਟਾਂ 'ਚ ਮੈਨੂੰ ਇਹ ਵੀ ਜ਼ਰੂਰ ਦੱਸਿਓ ਵੀ ਨੈਕਸਟ ਵੀਡੀਓ ਕਿਸ ਟੌਪਿਕ ਤੇ ਆਪਾਂ ਨੂੰ ਪੰਜਾਬੀਆਂ ਨੂੰ ਲੋੜ ਹੈ, ਕਿ ਕਿਸ ਟੌਪਿਕ ਤੇ ਜ਼ਿਆਦਾ ਨੌਲੇਜ ਹੈ ਨਹੀਂ ਗੀ ਲੋਕਾਂ ਨੂੰ, ਤਾਂ ਉਹੀ ਵੀਡੀਓ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਬਣਾ ਕੇ ਫਿਰ ਦੱਸਾਂ। ਤੇ ਬਾਕੀ ਆਪਾਂ ਮਿਲਦੇ ਰਵਾਂਗੇ ਔਰ ਨੈਕਸਟ ਵੀਡੀਓ ਤੱਕ ਸਤਿ ਸ਼੍ਰੀ ਅਕਾਲ।